ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਕੇਂਦਰੀ ਪੜਾਅ ਲੈਂਦਾ ਕਿਉਂਕਿ ਮੰਤਰੀ ਹੋਰ ਸੁਧਾਰਾਂ ਤੇ ਵਿਚਾਰ ਕਰ ਰਹੇ ਨੇ। ਟੈਂਪਰੇਰੀ ਫੋਰਨਰ ਵਰਕਰ ਪ੍ਰੋਗਰਾਮ ਦੇ ਵਧੀ ਹੋਈ ਜਾਂਚ ਦੀ ਇੱਕ ਵਿਸਤ੍ਰਿਤ ਮਿਆਦ ਤੋਂ ਬਾਅਦ ਦੋਵੇਂ ਕੈਨੇਡਾ ਦੇ ਇਮੀਗ੍ਰੇਸ਼ਨ ਦੇ ਰੁਜ਼ਗਾਰ, ਵਰਕਫੋਰਸ ਡਿਵੈਲਪਮੈਂਟ ਅਤੇ ਸਰਕਾਰੀ ਭਾਸ਼ਾ ਦੇ ਮੰਤਰੀ ਨੇ ਕੈਨੇਡਾ ਵਿੱਚ ਰੁਜ਼ਗਾਰਦਾਤਾਵਾਂ ਦੁਆਰਾ ਸਿਸਟਮ ਦੀਆਂ ਦੁਰਵਿਵਹਾਰ ਦੇ ਵਿਰੁੱਧ ਬੋਲਣ ਦੀ ਵਿੱਚ ਤੋਲਿਆ। 6 ਅਗਸਤ ਨੂੰ ਮੰਤਰੀ ਬੋਇਸਨੋਟ ਨੇ ਰੁਜ਼ਗਾਰ ਅਤੇ ਸਮਾਜਿਕ ਵਿਕਾਸ ਕੈਨੇਡਾ ਦੇ ਤਰਫੋਂ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਨੂੰ ਉਹਨਾਂ ਨੇ TFWP ਦੇ ਦੁਰਵਿਵਹਾਰ ਕਰਨ ਵਾਲੇ ਕਈ ਉਪਾਵਾਂ ਦੇ ਨਾਲ ਨਿਸ਼ਾਨਾ ਬਣਾਇਆ। ਖਾਸ ਤੌਰ ਤੇ ਇਹ ਸਨ ਅਸਥਾਈ ਵਿਦੇਸ਼ੀ ਕਾਮਿਆਂ ਦੇ ਇਕਸਾਰ 20% ਕੈਪ ਲਾਗੂ ਕਰਨਾ, ਜਿਸ ਵਿੱਚ ਦੋਹਰੀ ਇਰਾਦਾ ਸਬ ਸਟਰੀਮ ਵੀ ਸ਼ਾਮਲ ਨੇ, ਜੋ ਸਥਾਈ ਨਿਵਾਸ ਦੀਆਂ ਅਰਜ਼ੀਆਂ ਦੇਣ ਦੇ ਇਰਾਦਾ ਰੱਖਦੇ ਨੇ। ਦੋਹਰੇ ਇਰਾਦੇ ਵਾਲੇ ਧਾਰਾ ਦੀ ਵਰਤੋਂ ਕਰਨ ਵਾਲੇ ਰੁਜ਼ਗਾਰਦਾਤਾਵਾਂ ਨੂੰ ਵਧੇਰੇ ਸਖਤ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਨ ਦੀ ਲੋੜ ਹੋਵੇਗੀ। ਸਖਤ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਜਾਰੀ ਕਰਨ ਦੀ ਨਿਗਰਾਨੀ ਅਤੇ ਨਿਰੀਖਣ, ਖਾਸ ਤੌਰ ਤੇ ਉੱਚ ਜੋਖਮ ਵਾਲੇ ਖੇਤਰਾਂ ਵਿੱਚ, ਅਤੇ ਖੇਤੀ ਅਤੇ ਸਮੁੰਦਰੀ ਭੋਜਨ ਦੀ ਪ੍ਰੋਸੈਸਿੰਗ ਦੇ ਲਈ ਇੱਕ ਵਿਦੇਸ਼ੀ ਲੇਬਰ ਸਟਰੀਮ ਪੇਸ਼ ਕਰਨਾ। ਇਸ ਤੋਂ ਇਲਾਵਾ ਮੰਤਰੀ ਨੇ ਹੋਰ ਉਪਾਵਾਂ ਦਾ ਵੇਰਵਾ ਦਿੱਤਾ ਜਿਸ ਬਾਰੇ ਉਹ ਵਿਚਾਰ ਕਰ ਰਿਹਾ, ਜਿਸ ਵਿੱਚ ਸ਼ਾਮਲ ਨੇ ਵਾਧੂ ਇਕਸਾਰਤਾ ਤੇ ਪ੍ਰੋਸੈਸਿੰਗ ਗਤੀਵਿਧੀਆਂ ਨੂੰ ਫੰਡ ਦੇਣ ਲਈ ਸੰਭਾਵਿਤ LMIA ਦੀ ਫੀਸ ਵਾਧੀ ਹੈ। ਰੁਜ਼ਗਾਰਦਾਤਾਵਾਂ ਦੀ ਯੋਗਤਾ ਦੇ ਮਾਪਦੰਡ ਨੂੰ ਲਾਗੂ ਕਰਨਾ, ਜਿਸ ਵਿੱਚ ਰੁਜ਼ਗਾਰਦਾਤਾਵਾਂ ਦੇ ਲਈ ਸਖਤ ਯੋਗਤਾ ਮਾਪਦੰਡ ਸ਼ਾਮਲ ਹੋ ਸਕਦੇ ਨੇ, ਜਿਵੇਂ ਕਿ ਕਾਰੋਬਾਰ ਵਿੱਚ ਘੱਟੋ-ਘੱਟ ਸਾਲਾਂ ਦੀ ਲੋੜਾਂ ਜਾਂ ਨੌਕਰੀਦਾਤਾ ਦੀ ਛਾਂਟੀ ਦੇ ਇਤਿਹਾਸ ਦਾ ਵਿਚਾਰ ਕਰਨਾ। TFWP ਦੀ ਘੱਟ ਤਨਖਾਹ ਵਾਲੀ ਧਾਰਾ, ਖਾਸ ਤੌਰ ਤੇ ਕੁਝ ਖੇਤਰ ਅਤੇ ਉਦਯੋਗਾਂ ਦੇ ਮਾਲਕਾਂ ਲਈ ਜੋ ਦੁਰਵਿਵਹਾਰ ਦੇ ਨਾਲ ਭਰੇ ਹੋਏ ਨੇ, ਲਈ ਪਾਬੰਦੀ ਅਤੇ ਅਰਜ਼ੀ ਦੇ ਕਾਰਵਾਈ ਕਰਨ ਤੋਂ ਇਨਕਾਰ ਕਰਨਾ। ਇਹ ਟਿੱਪਣੀ ਇਸ ਸਾਲ ਮਾਰਚ ਵਿੱਚ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੀ ਇੱਕ ਸਾਂਝੀ ਪ੍ਰੈਸ ਕਾਨਫਰੰਸ ਵਿੱਚ ਰੁਜ਼ਗਾਰ ਮੰਤਰੀ ਦੁਆਰਾ ਦਿੱਤੇ ਗਏ ਬਿਆਨਾਂ ਤੋਂ ਅੱਗੇ ਆਈ ਹੈ, ਜਿਸ ਵਿੱਚ ਰੁਜ਼ਗਾਰ ਮੰਤਰੀ ਨੇ ਕੈਨੇਡੀਅਨ ਰੁਜ਼ਗਾਰਦਾਤਾਵਾਂ ਦੇ ਲਈ TFWP ਦੀ ਵਰਤੋਂ ਆਖਰੀ ਸਾਧਨ ਵਜੋਂ ਕਰਨ ਦੀ ਲੋੜ ਨੂੰ ਦੁਹਰਾਇਆ ਸੀ, ਨਾ ਕਿ ਥਾਂ ਤੇ ਕੈਨੇਡੀਅਨ ਕਾਮਿਆਂ ਦੀ ਜੋ ਇੱਕ ਥਾਂ ਤੇ ਕੰਮ ਕਰ ਸਕਦੇ ਨੇ। ਜਦੋਂ ਕਿ ਮੰਤਰੀ ਬੋਇਨੋਟਸ ਨੇ ਇਸ ਦੀਆਂ ਟਿੱਪਣੀਆਂ ਤੇ TFWP ਦੇ ਸੰਭਾਵਿਤ ਦੁਰਵਿਵਹਾਰ ਵਿੱਚ ਨਵੀਂ ਦਿਲਚਸਪੀ ਦਿਖਾਈ। ਇਹਨਾਂ ਨੂੰ 22 ਜੁਲਾਈ ਨੂੰ ਜਾਰੀ ਕੀਤੀ ਗਈ ਸੰਯੁਕਤ ਰਾਸ਼ਟਰ ਦੀ ਰਿਪੋਰਟ ਦੁਆਰਾ ਅੱਗੇ ਵਧਾਇਆ ਗਿਆ ਤੇ ਜਿਸ ਵਿੱਚ ਦੋਸ਼ ਲਗਾਇਆ ਗਿਆ ਕਿ TFWP ਕਾਮੇ ਕਰਮਚਾਰੀਆਂ ਦੀ ਮਹੱਤਵਪੂਰਨ ਦੁਰਵਿਵਹਾਰ ਲਈ ਇੱਕ ਪ੍ਰਜਨਨ ਸਥਾਨ ਹੈ। ਦੋਵਾਂ ਤੋਂ ਬਾਅਦ ਮੰਤਰੀ ਮਿਲਰ ਨੇ TFWP ਵਿੱਚ ਤਬਦੀਲੀਆਂ ਦੀ ਲੋੜ ਨੂੰ ਸੰਬੋਧਿਤ ਕਰਦੇ ਹੋਏ ਰਾਈਟਸ ਨੂੰ ਟਿੱਪਣੀ ਕੀਤੀ, ਇਹ ਸਵੀਕਾਰ ਕਰਦੇ ਹੋਏ ਕਿ ਪ੍ਰੋਗਰਾਮ ਵਿੱਚ ਸੁਧਾਰ ਦੀ ਜ਼ਰੂਰਤ ਹੈ। ਮਿਲਰ ਨੇ ਇਹ ਵੀ ਕਿਹਾ ਕਿ TFWP ਘਾਤਕ ਨੁਕਸਾਨਦੇਹ ਨਹੀਂ ਹੈ, ਹਾਲਾਂਕਿ ਬੋਨਟਸ ਦੇ ਇਸ ਘੱਟ ਵੀਵਸ ਟੀਮ ਦੇ ਮੁਲਾਂਕਣ ਨਾਲ ਸਹਿਮਤ ਨਹੀਂ ਸੀ। ਇਸ ਨੂੰ ਇੱਕ ਮਾਰਗ ਦੇ ਰੂਪ ਵਿੱਚ ਹਵਾਲਾ ਦਿੰਦੇ ਹੋਏ ਕਿਹਾ ਕਿ ਸਾਨੂੰ ਵਧੇਰੇ ਧਿਆਨ ਦੇਣ ਦੀ ਲੋੜ ਹੈ। ਦੋਵੇਂ ਮੰਤਰੀਆਂ ਨੇ ਪਹਿਲਾਂ ਟਿੱਪਣੀਆਂ ਕੀਤੀਆਂ ਕਿਵੇਂ TFWP ਦੀ ਘੱਟ ਤਨਖਾਹ ਵਾਲੇ ਧਾਰਾ ਕੈਨੇਡੀਅਨ ਵਿੱਚ ਸ਼ਾਮਲ ਵਿਦੇਸ਼ੀ ਅਤੇ ਘਰੇਲੂ ਕਾਮਿਆਂ ਲਈ ਨੌਕਰੀ ਤੌਰ ਤੇ ਉਜਾਰਤ ਨੂੰ ਨਿਰਾਸ਼ ਕਰਨ ਵਾਲਾ ਜੋਖਮ ਹੈ। TFWP ਵਿੱਚ ਵਰਕਰਾਂ ਨੂੰ ਕਿਹੜੇ ਅਧਿਕਾਰ ਨੇ ਤੇ ਉਹ ਦੁਰਵਿਵਹਾਰ ਦੀ ਰਿਪੋਰਟ ਕਿਵੇਂ ਕਰ ਸਕਦੇ? ਹਾਲਾਂਕਿ TFWP ਦੁਰਵਿਵਹਾਰ ਵਿੱਚ ਇੱਕ ਆਮ ਵਿਸ਼ਾ ਮਜ਼ਦੂਰ ਅਧਿਕਾਰਾਂ ਬਾਰੇ ਸੰਚਾਰ ਦੀ ਘਾਟ ਜਾਪਦਾ ਹੈ। ਕੈਨੇਡਾ ਵਿੱਚ ਵਿਆਪਕ ਲੇਬਰ ਕਾਨੂੰਨ ਹਨ ਜੋ ਦੇਸ਼ ਵਿੱਚ ਅਸਥਾਈ ਵਿਦੇਸ਼ੀ ਕਾਮਿਆਂ ਤੱਕ ਵੀ ਵਿਸਤ੍ਰਿਤ ਕਰਦੇ ਨੇ। ਕੈਨੇਡਾ ਵਿੱਚ ਇੱਕ ਅਸਥਾਈ ਵਿਦੇਸ਼ੀ ਕਰਮਚਾਰੀ ਹੋਣ ਦੇ ਨਾਤੇ ਵਿਅਕਤੀ ਨੂੰ ਇਹ ਅਧਿਕਾਰ ਨੇ। ਆਪਣੇ ਮਾਲਕ ਤੋਂ ਉਹਨਾਂ ਦੇ ਅਧਿਕਾਰ ਬਾਰੇ ਜਾਣਕਾਰੀ ਪ੍ਰਾਪਤ ਕਰੋ। ਉਹਨਾਂ ਤੋਂ ਕੰਮ ਦੇ ਪਹਿਲੇ ਦਿਨ ਜਾਂ ਇਸ ਤੋਂ ਪਹਿਲੇ ਉਹਨਾਂ ਦੇ ਰੁਜ਼ਗਾਰ ਦੇ ਸਮਝੌਤਿਆਂ ਦੀ ਹਸਤਾਖਰ ਕਾਪੀ ਵੀ ਪ੍ਰਾਪਤ ਕਰੋ। ਉਹਨਾਂ ਦੇ ਰੁਜ਼ਗਾਰ ਸਮਝੌਤੇ ਦੀਆਂ ਸ਼ਰਤਾਂ ਦੇ ਅਨੁਸਾਰ ਉਹਨਾਂ ਦੇ ਕੰਮ ਦੇ ਭੁਗਤਾਨ ਕੀਤਾ ਜਾਵੇ, ਜੇਕਰ ਨਿਰਧਾਰਤ ਕੀਤਾ ਗਿਆ ਤਾਂ ਓਵਰਟਾਈਮ ਵੀ ਸ਼ਾਮਲ ਹੈ। ਬਦਸਲੂਕੀ ਤੋਂ ਮੁਕਤ ਵਾਤਾਵਰਣ ਵਿੱਚ ਕੰਮ ਕਰੋ, ਬਦਲੇ ਤੋਂ ਸੁਰੱਖਿਅਤ ਸਮੇਤ। ਆਪਣੇ ਰੁਜ਼ਗਾਰਦਾਤਾਵਾਂ ਨੂੰ ਉਸ ਸੂਬੇ ਜਾਂ ਖੇਤਰ ਦੇ ਰੁਜ਼ਗਾਰ ਅਤੇ ਭਰਤੀ ਦੇ ਮਿਆਰ ਦੀ ਪਾਲਣਾ ਕਰਨ ਲਈ ਕਹੋ ਜਿੱਥੇ ਉਹ ਕੰਮ ਕਰਦੇ ਨੇ। ਆਪਣੇ ਮਾਲਕ ਨੂੰ ਸੁਰੱਖਿਅਤ ਰੱਖੋ ਅਤੇ ਪ੍ਰਾਈਵੇਟ ਸਿਹਤ ਬੀਮੇ ਦੇ ਭੁਗਤਾਨ ਕਰੋ ਜੋ ਐਮਰਜੈਂਸੀ ਡਾਕਟਰੀ ਦੇਖਭਾਲ ਨੂੰ ਕਵਰ ਕਰਦਾ ਹੈ, ਜਦੋਂ ਤੱਕ ਉਹ ਸੂਬੇ ਜਾਂ ਖੇਤਰੀ ਸਿਹਤ ਬੀਮੇ ਦੇ ਯੋਗ ਨਹੀਂ ਹੁੰਦੇ, ਅਤੇ ਰੁਜ਼ਗਾਰਦਾਤਾਵਾਂ ਦੁਆਰਾ ਕੀਤੇ ਗਏ ਉਚਿਤ ਯਤਨਾਂ ਨਾਲ ਕੰਮ ਵਾਲੀ ਥਾਂ ਤੇ ਜ਼ਖਮੀ ਜਾਂ ਬਿਮਾਰ ਹੋਣ ਤੇ ਸਿਹਤ ਸੰਭਾਲ ਸੇਵਾਵਾਂ ਤੱਕ ਪਹੁੰਚ ਕਰੋ। ਇਸ ਤੋਂ ਇਲਾਵਾ ਕੈਨੇਡਾ ਵਿੱਚ ਅਸਥਾਈ ਵਿਦੇਸ਼ੀ ਕਾਮੇ ਇਹ ਨਹੀਂ ਹੋ ਸਕਦੇ: ਅਸੁਰੱਖਿਅਤ ਕੰਮ ਜਾਂ ਉਹਨਾਂ ਦੇ ਰੁਜ਼ਗਾਰ ਸਮਝੌਤੇ ਦੁਆਰਾ ਅਧਿਕਾਰਕ ਨਾ ਕੀਤੇ ਕੰਮਾਂ ਨੂੰ ਕਰਨ ਲਈ ਮਜਬੂਰ, ਜੇ ਉਹ ਬਿਮਾਰ ਜਾਂ ਜ਼ਖਮੀ ਹਨ ਤਾਂ ਕੰਮ ਕਰਨ ਲਈ ਮਜਬੂਰ ਕਰਨਾ, ਓਵਰਟਾਈਮ ਕਰਨ ਲਈ ਦਬਾਅ ਪਾਇਆ ਜਾਣਾ ਜਾਂ ਫਿਰ ਮਜਬੂਰ ਕੀਤਾ ਜਾਣਾ ਉਹਨਾਂ ਦੇ ਰੁਜ਼ਗਾਰ ਸਮਝੌਤੇ ਵਿੱਚ ਸ਼ਾਮਲ ਨਹੀਂ ਹਨ। ਦੁਰਵਿਵਹਾਰ, ਅਸੁਰੱਖਿਅਤ ਕੰਮ ਦੀ ਸਥਿਤੀ, ਨਾਕਾਫੀ ਰਿਹਾਇਸ਼ ਅਤੇ ਸਰਕਾਰੀ ਨਿਰੀਖਣਾਂ ਵਿੱਚ ਸਹਿਯੋਗ ਕਰਨ ਲਈ ਰਿਪੋਰਟ ਕਰਨ ਦੀ ਸਜ਼ਾ, ਉਹਨਾਂ ਦਾ ਪਾਸਪੋਰਟ ਜਾਂ ਵਰਕ ਪਰਮਿਟ ਉਹਨਾਂ ਦੇ ਮਾਲਕ ਦੁਆਰਾ ਖੋਹ ਲਏ ਜਾਣ ਦੇ ਅਧੀਨ ਕੈਨੇਡਾ ਤੋਂ ਡਿਪੋਰਟ ਕੀਤਾ ਗਿਆ ਜਾਂ ਉਹਨਾਂ ਦੀ ਇਮੀਗ੍ਰੇਸ਼ਨ ਸਥਿਤੀ ਉਹਨਾਂ ਦੇ ਮਾਲਕਾਂ ਦੁਆਰਾ ਬਦਲੀ ਗਈ ਅਤੇ ਭਰਤੀ ਸੰਬੰਧ ਫੀਸਾਂ ਵਿੱਚ ਭਰਪਾਈ ਕਰਨ ਲਈ ਜੋ ਮਾਲਕ ਨੇ ਉਹਨਾਂ ਨੂੰ ਨੌਕਰੀ ਤੇ ਰੱਖਣ ਲਈ ਅਦਾ ਕੀਤੀਆਂ ਹੋ ਸਕਦੀਆਂ ਨੇ। ਇਸ ਤੋਂ ਇਲਾਵਾ ਜੇਕਰ ਕੋਈ ਵਿਦੇਸ਼ੀ ਕਰਮਚਾਰੀ ਮਹਿਸੂਸ ਕਰਦਾ ਹੈ ਉਹ ਆਪਣੇ ਮਾਲਕ ਵੱਲੋਂ ਦੁਰਵਿਵਹਾਰ ਦੀ ਸ਼ਿਕਾਰ ਹੋ ਰਿਹਾ, ਤਾਂ ਉਹ ਹੋਰ ਕਦਮਾਂ ਦੇ ਨਾਲ ਵੀ ਕਦਮ ਚੁੱਕ ਸਕਦਾ ਹੈ। ਇਸ ਤੋਂ ਇਲਾਵਾ ਜੇਕਰ ਕੋਈ ਵਿਦੇਸ਼ੀ ਕਰਮਚਾਰੀ ਮਹਿਸੂਸ ਕਰਦਾ ਹੈ ਕਿ ਉਹ ਆਪਣੇ ਮਾਲਕ ਵੱਲੋਂ ਦੁਰਵਿਵਹਾਰ ਦਾ ਸ਼ਿਕਾਰ ਹੋ ਸਕਦਾ ਹੈ, ਤਾਂ ਉਹ ਹੋਰ ਵੀ ਕਦਮ ਚੱਕ ਸਕਦਾ ਹੈ। ਕੈਨੇਡਾ ਵਿੱਚ ਓਪਨ ਵਰਕ ਪਰਮਿਟ ਲਈ ਦਰਖਾਸਤ ਲਾਓ, ਜਿਸ ਨਾਲ ਉਹ ਜ਼ਿਆਦਾਤਰ ਉਦਯੋਗਾਂ ਵਿੱਚ ਜ਼ਿਆਦਾਤਰ ਰੁਜ਼ਗਾਰਦਾਤਾਵਾਂ ਦੇ ਲਈ ਦੇਸ਼ ਵਿੱਚ ਕੰਮ ਕਰਨਾ ਜਾਰੀ ਰੱਖ ਸਕਦੇ ਨੇ। ਸਰਵਿਸ ਕੈਨੇਡਾ ਦੀ ਹੈਲਪਲਾਈਨ ਰਾਹੀਂ ਜਾਂ ਫਿਰ ESDC ਨੂੰ ਆਨਲਾਈਨ ਫੋਨ ਰਾਹੀਂ ਜਾਂ ਵਿਅਕਤੀਗਤ ਤੌਰ ਤੇ ਦੁਰਵਿਵਹਾਰ ਦੀ ਰਿਪੋਰਟ ਕਰੋ। ਪ੍ਰਵਾਸੀ ਮਜ਼ਦੂਰਾਂ ਦੇ ਲਈ ਇੱਕ ਸਹਾਇਕ ਸੰਸਥਾ ਦੀ ਮਦਦ ਕਰੋ। ਉਹਨਾਂ ਦੇ ਸੂਬਾਈ ਜਾਂ ਖੇਤਰ ਕੰਮ ਕਰਨ ਵਾਲੀ ਥਾਂ ਤੇ ਸਿਹਤ ਅਤੇ ਸੁਰੱਖਿਅਤ ਦਫ਼ਤਰ ਦੇ ਨਾਲ ਸੰਪਰਕ ਕਰੋ ਜੇਕਰ ਢੁਕਵਾਂ ਹੋਵੇ, ਅਤੇ ਉਹਨਾਂ ਦੇ ਰੁਜ਼ਗਾਰ ਮਿਆਰਾਂ ਦੇ ਦਫ਼ਤਰ ਨਾਲ ਸੰਪਰਕ ਕਰੋ ਜੋ ਰੁਜ਼ਗਾਰਦਾਤਾਵਾਂ ਕਿਸੇ ਰੁਜ਼ਗਾਰ ਸਮਝੌਤੇ ਦੀ ਉਲੰਘਣਾ ਕਰਦੇ ਨੇ। ਇਸ ਤੋਂ ਇਲਾਵਾ ਵਿਦੇਸ਼ੀ ਕਰਮਚਾਰੀ ਗੈਰ ਅਨੁਕੂਲ ਮਾਲਕਾਂ ਨੂੰ ਦੇਖਣ ਲਈ IRCC website ਤੇ ਜਾ ਸਕਦੇ ਨੇ। ਇਸ ਤੋਂ ਪਹਿਲਾਂ TFWP ਮਿਆਰ ਦੀ ਪਾਲਣਾ ਕਰਨ ਵਿੱਚ ਅਸਫਲ ਰਹਿਣ ਵਾਲੇ ਰੁਜ਼ਗਾਰਦਾਤਾਵਾਂ ਨੂੰ $500 ਤੋਂ $1 ਲੱਖ ਪ੍ਰਤੀ ਉਲੰਘਣਾ ਦੀ ਚੇਤਾਵਨੀ ਪੱਤਰ ਤੋਂ ਲੈ ਕੇ ਪ੍ਰਬੰਧਕੀ ਮੁਦਰਾ ਜੁਰਮਾਨੇ AMP ਤੱਕ ਵੱਧ ਤੋਂ ਵੱਧ 1 ਮਿਲੀਅਨ ਸਾਲਾਨਾ ਦੇ ਨਾਲ ਨਾਲ ਮਹੱਤਵਪੂਰਨ ਜੁਰਮਾਨੇ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਵਧੇਰੇ ਗੰਭੀਰਤਾ ਉਲੰਘਣਾਵਾਂ ਦੇ ਪ੍ਰੋਗਰਾਮਾਂ ਦੀ ਅਸਥਾਈ ਪਾਬੰਦੀਆਂ 1 ਤੋਂ 10 ਸਾਲ ਤੱਕ ਜਾਂ ਫਿਰ ਇਸ ਤੱਕ ਕਿ ਸਥਾਈ ਪਾਬੰਦੀ ਵੀ ਹੋ ਸਕਦੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।